ਟੋਨਾ ਸੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ੇਰਪੁਰ ਬੀਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੋਨਾ ਸੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁੱਖ ਦੋਸ਼ੀ ਜਿਹੜਾ ਟੋਨਾ ਸੈਕਟਰੀ ਆ, ਉਹਨੇ ਸਾਨੂੰ 3 ਸਾਲੀ ਪਟੇ ਤੇ ਕਹਿ ਕੇ ਦਿੱਤੀ ਸੀ। ਐਤਕੀ ਉਹ ਮੁੱਕਰ ਰਿਹਾ ਹੈਗਾ ਵੀ ਅਸੀਂ ਪੈਸੇ ਨਹੀਂ ਭਰਾਉਂਦੇ। ਇਹ ਬੋਲੀ ਦਾ ਰੱਖੀ ਜਾਂਦੇ ਨੇ ਵੀ ਬੋਲੀ ਕਰਾਵਾਂਗੇ, ਪਰ ਅਸੀਂ ਬੋਲੀ 'ਚ ਨਹੀਂ ਆਉਂਦੇ, ਅਸੀਂ ਬੋਲੀ ਨਹੀਂ ਕਰਾਉਣਾ ਚਾਹੁੰਦੇ, ਅਸੀਂ ਸਿੱਧੇ ਪੈਸੇ ਭਰਾਂਗੇ। ਇਹਦਾ ਮੁੱਖ ਦੋਸ਼ੀ ਇਹ ਟੋਨਾ ਸੈਕਟਰੀ ਹੈ।
ਬੀਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੋਨਾ ਸੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੋਨਾ ਸੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, LBS news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਅਸੀਂ ਅੱਜ ਜ਼ਿਲ੍ਹਾ ਸੰਗਰੂਰ ਦੇ ਸ਼ੇਰਪੁਰ ਕਸਬਾ ਦੇ ਵੀਡੀਓ ਦਫ਼ਤਰ ਦੇ ਵਿੱਚ ਮੌਜੂਦ ਆ, ਜਿੱਥੇ ਕਿ ਹੇੜੀਕੇ ਪਿੰਡ ਦੀ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ, ਉਹਨਾਂ ਨੇ ਇੱਥੇ ਨਾਅਰੇਬਾਜ਼ੀ ਕੀਤੀ ਆ। ਪੂਰਾ ਮਾਮਲਾ ਕੀ ਆ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਜਿਹੜੀ ਤੁਸੀਂ ਇੱਥੇ ਨਾਅਰੇਬਾਜ਼ੀ ਕਰ ਰਹੇ ਹੋ ਵੀਡੀਓ ਦਫ਼ਤਰ ਦੇ ਵਿੱਚ, ਕੀ ਪੂਰਾ ਮਾਮਲਾ ਕੀ ਹੈ?
ਇਹ ਮਾਮਲਾ ਇਹ ਹੈ ਜੀ, ਸਾਡੇ ਪਿੰਡ 'ਚ ਨਾ ਇਹ ਮਜੂਲ ਜ਼ਮੀਨ ਆ।
ਓਕੇ।
ਉਹ ਮਜੂਲ ਜ਼ਮੀਨ ਆ, ਜਿਹੜੇ ਉਹ ਮਜੂਲ ਜ਼ਮੀਨ ਵਾਲੇ ਨੇ ਸਾਨੂੰ ਜਿਹੜੀ ਪੰਚਾਇਤੀ ਜ਼ਮੀਨ ਤੀ ਇਹ ਹਿੱਸੇ ਵਾਲੀ ਆ ਰਾਕਬਾ, ਸਾਨੂੰ ਉਹ ਵੀ ਨਹੀਂ ਕਰਨ ਦੇ ਰਹੇ ਜੀ। ਅਸੀਂ ਕੋਰਟ 'ਚ ਉਹ ਵੀ ਜਿੱਤੇ ਆ।
ਹੂੰ।
ਜਿਹੜੀ ਮਜੂਲ ਜ਼ਮੀਨ ਆ, ਨਾ ਤਾਂ ਸਾਨੂੰ ਉਹ ਦੇ ਰਹੇ ਨੇ, ਨਾ ਸਾਨੂੰ ਇਹ ਵਾਹੁਣ ਦੇ ਰਹੇ ਨੇ।
ਹੂੰ।
ਪਰ ਇਹਨਾਂ ਨਾਲ ਸੈਕਟਰੀ ਟੋਨਾ ਜੀ ਰਲਿਆ ਹੋਇਆ, ਸਿਵਲ ਪ੍ਰਸ਼ਾਸਨ ਰਲਿਆ ਹੋਇਆ ਇਹਨਾਂ ਨਾਲ।
ਹੂੰ।
ਤੇ ਪਰ 3 ਸਾਲੀ ਕਹਿ ਕੇ DDPO ਸਾਹਿਬ ਨੇ ਵੀ ਕਿਹਾ ਵੀ 3 ਸਾਲੀ ਕਰਦੇ, ਇਹਨਾਂ ਦੇ ਰੌਲਾ ਝਗੜਾ ਰਹਿੰਦਾ।
ਹੂੰ।
ਤੇ ਇਹ ਕਹਿੰਦੇ ਵੀ ਸਾਨੂੰ, ਅਸੀਂ ਅਨਪੜ੍ਹ ਬੰਦੇ ਆ, ਸਾਨੂੰ ਤਾਂ ਕਹਿੰਦੇ ਵੀ ਹਾਂ ਜੀ ਹੋ ਗਈ ਜੀ, ਦਮਾਂ ਦਮ ਫਟਾਫਟ, ਬੈਠ ਕੇ ਵੀ ਨਹੀਂ ਬੋਲੀ ਕਰੀ, ਖੜੇ ਖੜੇ ਹੀ ਲਿਖ ਕੇ ਵੀ ਚਲੋ ਉੱਥੇ ਆਪਾਂ ਉੱਥੇ ਪੈਸੇ ਭਰੀਏ, ਬੈਂਕ 'ਚ ਪੈਸੇ ਭਰੀਏ।
ਹੂੰ। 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 ਹੂੰ।
ਤੇ ਸਾਡੇ ਨਾਲ ਜੀ ਧੋਖਾ ਕਰਿਆ ਜਾਂਦਾ ਜੀ। ਇਹ ਟੋਨਾ ਸੈਕਟਰੀ ਉਹਨਾਂ ਨਾਲ ਰਲਿਆ ਹੋਇਆ, ਸਾਡੇ ਨਾਲ ਬਹੁਤ ਜ਼ਿਆਦਾ ਨਜਾਇਜ਼ ਧੱਕਾ ਹੋ ਰਿਹਾ, ਆਏ ਸਾਲ ਹੋ ਰਿਹਾ ਜੀ।
ਇਹ ਕਿੰਨੇ ਟਾਈਮ ਤੋਂ ਮਸਲਾ ਚੱਲ ਰਿਹਾ ਗਾ?
ਇਹ ਸਾਡਾ ਜੀ ਜਿਹੜਾ ਮਜੂਲ ਦਾ ਜੀ, ਉਹ ਤਾਂ ਜੀ ਹੈਗਾ ਜੀ ਸਾਡਾ ਚੱਲ ਰਿਹਾ 17 18 ਸਾਲ ਦਾ।
ਓਕੇ।
ਹਾਂ ਜੀ, ਉਹਦੇ ਵਿੱਚ ਐਤਕੀ ਕੋਰਟ 'ਚੋਂ ਅਸੀਂ ਜਿੱਤ ਵੀ ਗਏ ਜੀ।
ਹੂੰ।
ਜਿੱਤੇ ਹੋਇਆਂ ਦੇ ਅਨੁਸਾਰ ਵੀ ਫੇਰ ਵੀ ਅਸੀਂ ਕਰਦੇ ਹਾਂ ਜੀ ਦਿਹਾੜੀ ਦੀ, ਉਹ ਸਾਡੇ 4 ਕਿੱਲੇ ਦੱਬੇ ਬੈਠੇ ਨੇ, ਉਹ ਚਾਰੇ ਕਿੱਲਿਆਂ ਦਾ ਸਾਡਾ ਠੇਕਾ ਲਾ ਦਿੰਦੇ ਨੇ।
ਹੂੰ।
ਅਸੀਂ ਲਾ ਨਹੀਂ ਰਹੇ। ਥਾਣੇ ਵੀ ਉਹੀ ਪੈਸਾ ਥਾਣੇ ਦੇ ਕੇ ਸਾਨੂੰ ਜੀ ਪੁਲਿਸ ਨੂੰ ਚੁਕਾਇਆ ਜਾਂਦਾ, ਤੇ ਪੁਲਿਸ ਨੂੰ ਚੁਕਾ ਕੇ ਸਾਨੂੰ ਪੁਲਿਸ ਕੁੱਟ ਮਾਰ ਕੇ ਟੱਕਰ ਦਿੰਦੀ ਆ ਵੀ ਤੁਹਾਡਾ ਇੱਥੇ ਕੋਈ ਹੱਕ ਨਹੀਂ।
ਹੂੰ। ਹੂੰ।
ਅਸੀਂ ਗਰੀਬ ਬੰਦੇ ਹਾਂ, ਦਿਹਾੜੀ ਵਾਲੇ ਆ ਜੀ। ਜਿਹੜੇ ਉਹ ਬੰਦੇ ਨੇ ਉਹਨਾਂ ਕੋਲੇ ਠੇਕਾ ਆਉਂਦਾ ਜੀ, 4 ਕਿੱਲਿਆਂ ਦਾ ਤਾਂ ਸਾਡਾ ਹੀ ਠੇਕਾ ਆਉਂਦਾ ਜੀ, ਉਹ 8 ਕਿੱਲੇ ਵਾਹਣ ਆ ਜੀ, ਉਹ ਠੇਕਾ ਆਉਂਦਾ, ਉਹ ਠੇਕੇ 'ਚੋਂ ਲਾ ਦਿੰਦੇ ਨੇ ਜੀ।
ਹੂੰ। ਹੂੰ।
ਅਸੀਂ ਦਿਹਾੜੀ ਵਾਲੇ ਕੁਛ ਲਾ ਨਹੀਂ ਸਕਦੇ।
ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਦੀਦੀ, ਜਿਹੜਾ ਅੱਜ ਤੁਸੀਂ ਇੱਥੇ ਨਾਅਰੇਬਾਜ਼ੀ ਕਰ ਰਹੇ ਹੋ, ਅੱਜ ਦਾ ਇਹ ਮਸਲਾ ਪੂਰਾ ਕੀ ਹੈ?
ਮਸਲਾ ਇਹ ਹੈ ਜੀ, ਸਾਡੀ ਇਹੀ ਮੰਗ ਆ ਵੀ ਸਾਥੋਂ ਪੈਸੇ ਭਰਾਏ ਜਾਣ।
ਹੂੰ
ਇਹ ਵਾਅਦੇ ਤੋਂ ਮੁੱਕਰ ਰਹੇ ਨੇ, 3 ਸਾਲ ਦਾ ਵਾਅਦਾ ਕਰਕੇ। ਇਹ ਹੁਣ ਜਦੋਂ ਵੀ ਅਸੀਂ ਪੈਸੇ ਭਰਨ ਆਉਂਦੇ ਆ, ਇਹ ਛੱਡ ਕੇ ਦਫ਼ਤਰ ਭੱਜ ਜਾਂਦੇ ਨੇ, ਇਹ ਵਾਅਦਾ ਖਿਲਾਫੀ ਕਰਦੇ ਨੇ।
ਹੂੰ
ਅਸੀਂ ਇਹ ਨਹੀਂ ਵੀ ਪਿੱਛੇ ਹਟ ਜਾਂਗੇ, ਅਸੀਂ ਜ਼ਮੀਨ 'ਚ ਅੱਜ ਜਾ ਕੇ ਵਾਹਾਂਗੇ, ਉੱਥੇ ਜੀਰੀ ਲਾਉਣਾ। ਜਦੋਂ ਇਹਨਾਂ ਦਾ ਚਿੱਤ ਮੰਨਿਆ ਪੈਸੇ ਭਰਾ ਲੈਣ, ਅਸੀਂ ਤਿਆਰ ਹਾਂ ਪੈਸੇ ਭਰਨ ਨੂੰ, ਅਸੀਂ ਪਿੱਛੇ ਨਹੀਂ ਹਟਦੇ ਇਸ ਗੱਲ ਤੋਂ।
ਹੂੰ
ਸਾਡਾ ਉੱਥੇ ਪੱਕਾ ਧਰਨਾ ਹੈਗਾ ਗਾ, ਅਸੀਂ ਉੱਥੇ ਜੀਰੀ ਵੀ ਲਾਵਾਂਗੇ, ਅਸੀਂ ਉੱਥੇ ਹਰਾ ਵੀ ਬੀਜਾਂਗੇ।
ਹੂੰ
ਜਦੋਂ ਇਹਨਾਂ ਦਾ ਚਿੱਤ ਮੰਨਿਆ ਆ ਕੇ ਪੈਸੇ ਭਰਵਾ ਸਕਦੇ ਨੇ। ਸਾਡੀ ਇਹੀ ਮੰਗ ਆ ਵੀ ਸਾਡੇ ਪੈਸੇ ਭਰਾਏ ਜਾਣ। ਸਾਨੂੰ 3 ਸਾਲੀ ਪਟੇ ਤੇ ਕਹਿ ਕੇ ਦਿੱਤੀ ਸੀ, ਪਰ ਇਹ ਮੁੱਕਰ ਰਹੇ ਨੇ ਵਾਅਦੇ ਤੋਂ।
ਹੂੰ
ਇਹ ਹਰ ਵਾਰ ਹੀ ਇਹ ਦਫ਼ਤਰ ਛੱਡ ਕੇ ਭੱਜ ਜਾਂਦੇ ਨੇ। ਅਸੀਂ ਕਈ ਚੱਕਰ ਲਾਤੇ ਦਫ਼ਤਰ ਦੇ।
ਤੁਸੀਂ ਮਤਲਬ ਜੋ ਵੀ ਕਾਗਜ਼ ਵਗੈਰਾ ਤੇ ਲਿਖਿਆ ਸੀਗਾ, ਉਹਦੀ ਤੁਹਾਡੇ ਕੋਲ ਕੋਈ ਕਾਪੀ ਵਗੈਰਾ ਹੈ?
ਨਹੀਂ, ਸਾਨੂੰ ਇਹੀ ਕਹਿ ਕੇ ਲਿਖਿਆ ਸੀ ਜੀ, ਪਹਿਲ ਤੁਹਾਡੀ ਹੋਊਗੀ, ਤੁਹਾਨੂੰ 3 ਸਾਲੀ ਪਟੇ ਤੇ ਦਿੱਤੀ ਗਈ, ਕਿਉਂਕਿ ਅਸੀਂ ਸਾਰੇ ਅਨਪੜ੍ਹ ਸੀਗੇ। ਸਾਡੀ ਅਨਪੜ੍ਹਤਾ ਦਾ ਇਹਨਾਂ ਨੇ ਸਿਵਲ ਪ੍ਰਸ਼ਾਸਨ ਨੇ ਫਾਇਦਾ ਚੱਕਿਆ। ਹੁਣ ਇਹ ਉਹ ਨਜ਼ੂਲ ਜ਼ਮੀਨ ਵਾਲੇ ਬੰਦਿਆਂ ਨਾਲ ਰਲ ਕੇ ਤੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ
ਅਸੀਂ ਪੈਸੇ ਭਰਨ ਨੂੰ ਤਿਆਰ ਆਂਗੇ ਤੇ ਪੈਸੇ ਸਾਥੋਂ ਭਰਾਏ ਜਾਣ।
ਅੱਛਾ।
ਅਸੀਂ ਪੱਕਾ ਧਰਨਾ ਲਾਵਾਂਗੇ ਜੀ, ਇੱਥੇ ਡੰਗਰ ਵੀ ਬੰਨਾਂਗੇ ਲਿਆ ਕੇ ਬੀਡੀਓ ਦਫ਼ਤਰ। ਅਸੀਂ ਜੋ ਕੁਛ ਸਾਥੋਂ ਹੋਇਆ ਅਸੀਂ ਕਰਾਂਗੇ, ਜਿੰਨਾ ਕੁ ਵੀ ਅਸੀਂ ਸੰਘਰਸ਼ ਵਿੱਢਾਂਗੇ ਵੱਡਾ ਹੈ।
ਅਸੀਂ ਹੁਣ ਜੋ ਟੋਨਾ ਸੈਕਟਰੀ ਜੀ ਨੇ, ਆਪਾਂ ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਕਿ ਉਹ ਕੀ ਕਹਿੰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਪੱਤਰਕਾਰ ਮਨਪ੍ਰੀਤ ਕੌਰ ਗੱਲ ਕਰ ਰਹੀ ਹਾਂ ਜੀ। ਤੁਹਾਡੇ ਪਿੰਡ ਜੋ ਹੇੜੀਕੇ ਪਿੰਡ ਦੀ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲੇ ਨੇ, ਉਹਨਾਂ ਨੇ ਬੀਡੀਓ ਦਫ਼ਤਰ ਦੇ ਵਿੱਚ ਧਰਨਾ ਦਿੱਤਾ ਹੋਇਆ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ? ਹਾਂਜੀ ਹਾਂਜੀ, ਬੀਡੀਓ ਸਾਹਿਬ ਦਾ ਅੱਡ ਬਿਆਨ ਹੋਊਗਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹੂੰ ਓਕੇ, ਠੀਕ ਹੈ ਜੀ, ਧੰਨਵਾਦ। ਇਹ ਸੀਗੇ ਟੋਨਾ ਸੈਕਟਰੀ ਜੀ, ਜਿਨ੍ਹਾਂ ਨੇ ਆਪਾਂ ਨੇ ਫੋਨ ਤੇ ਗੱਲਬਾਤ ਕੀਤੀ ਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਉਸ ਜ਼ਮੀਨ ਦੀ ਜਿਹੜੀ ਆ ਬੋਲੀ ਕਰਾਂਗੇ। ਬਾਕੀ ਆਪਾਂ ਬੀਡੀਓ ਸਾਹਿਬ ਦਾ ਵੀ ਬਿਆਨ ਲੈਂਦੇ ਆ, ਉਹ ਕੀ ਕਹਿੰਦੇ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਦਰਸ਼ਕੋ, ਇਹ ਸਨ ਹੇੜੀਕੇ ਪਿੰਡ ਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ, ਜਿਨ੍ਹਾਂ ਨੇ ਅੱਜ ਬੀਡੀਓ ਦਫ਼ਤਰ ਦੇ ਵਿੱਚ ਨਾਅਰੇਬਾਜ਼ੀ ਕੀਤੀ ਅਤੇ ਧਰਨਾ ਲਗਾਇਆ। ਇਹਨਾਂ ਦਾ ਕਹਿਣਾ ਹੈ ਕਿ ਸਾਡਾ 3-4 ਸਾਲਾਂ ਤੋਂ ਜਿਹੜਾ ਮਸਲਾ ਚੱਲ ਰਿਹਾ, ਅਗਰ ਸਾਡੀ ਸੁਣਵਾਈ ਹਲੇ ਕਿਸੇ ਨੇ ਵੀ ਨਾ ਸੁਣੀ ਤਾਂ ਅਸੀਂ ਪੱਕਾ ਧਰਨਾ ਜਿਹੜਾ ਇੱਥੇ ਦੇਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ।
ਪਿੰਡ ਹੇੜੀਕੇ ਦੀ ਐਸਸੀ ਜ਼ਮੀਨ ਦੇ ਮੁੱਦੇ ਨੂੰ ਚੱਲਦੇ ਹੋਏ ਅੱਜ ਪਿੰਡ ਹੇੜੀਕੇ ਦੇ ਵੱਲੋਂ ਬੀਡੀਪੀਓ ਜਸਵਿੰਦਰ ਸਿੰਘ ਬੱਗਾ ਜੀ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਜਸਵਿੰਦਰ ਸਿੰਘ ਬੱਗਾ ਬੀਡੀਪੀਓ ਸਾਹਿਬ ਨੇ ਇਹ ਵੀ ਯਕੀਨ ਦਿਵਾਇਆ ਕਿ ਦੋਵੇਂ ਧਿਰਾਂ ਨੂੰ ਆਪਸ ਦੇ ਵਿੱਚ ਬਿਠਾ ਕੇ ਬਿਨਾਂ ਕਿਸੇ ਲੜਾਈ ਝਗੜੇ ਤੋਂ ਜਿਹੜਾ ਇਹ ਜ਼ਮੀਨੀ ਮੁੱਦਾ ਹੈ ਉਸ ਨੂੰ ਹੱਲ ਕਰ ਦਿੱਤਾ।